ਅੱਜ ਆਪਾਂ ਭਾਰਤ ਸਰਕਾਰ ਵੱਲੋਂ ਜੋ ਭਾਰਤਮਾਲਾ ਪ੍ਰੋਜੈਕਟ ਦੇਸ਼ ਸ਼ੁਰੂ ਕੀਤੇ ਗਏ ਆ, ਉਹਨਾਂ ਦੀ ਪੰਜਾਬ 'ਚ ਕੀ ਸਥਿਤੀ ਹੈ, ਉਸ ਬਾਰੇ ਗੱਲ ਕਰਨੀ ਹੈ ਤੇ ਜੋ ਇਹਨਾਂ ਭਾਰਤਮਾਲਾ ਪ੍ਰੋਜੈਕਟ ਬਾਰੇ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਦੋ ਤਿੰਨ ਦਿਨ ਪਹਿਲਾਂ, ਉਸ ਬਾਰੇ ਵੀ ਆਪਾਂ ਗੱਲ ਕਰਨੀ ਹੈ। ਮੇਰੇ ਸਾਰੇ ਸੁਣਨ ਵਾਲੇ ਸਤਿਕਾਰਯੋਗ ਸਰੋਤਿਓ, ਵੀਡੀਓ ਸੁਣ ਕੇ ਤੁਰੰਤ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਭਾਰਤਮਾਲਾ ਪ੍ਰੋਜੈਕਟ ਜੋ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਆ, ਇਹ ਕਾਰਪੋਰੇਟ ਜਿਹੜਾ ਕਾਰਪੋਰੇਟ ਪੱਖੀ ਵਿਕਾਸ ਮਾਡਲ ਹੈ, ਇਹ ਉਹਦੇ ਉਹਦੇ ਲਈ ਸਾਰਾ ਕੁਝ ਹੋ ਰਿਹਾ। ਉਸੇ ਨੀਤੀ ਤਹਿਤ ਹੀ ਇਹ ਸਰਕਾਰ ਜਿਹੜੀ ਆ ਇਹ ਕੰਮ ਕਰ ਰਹੀ। ਇਹਨਾਂ ਦਾ ਮਕਸਦ ਕੀ ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਜੋ ਭਾਰਤ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਵੀ ਇਹ ਜਿਹੜੇ ਬਾਰਡਰਾਂ ਦੇ ਉੱਤੇ ਆ ਉਹ ਸੜਕੀ ਆਵਾਜਾਈ ਜਿਹੜੀ ਆ ਉਹ ਨੈਟਵਰਕ ਵਧੀਆ ਬਣ ਜੇ ਤਾਂ ਜੋ ਫੌਜ ਨੂੰ ਸ਼ਾਂਤੀ 'ਚ ਜਾਂ ਯੁੱਧ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਨ 'ਚ, ਆਪਣੀ ਜਿਹੜੀ ਆ ਮੂਵਮੈਂਟ ਕਰਨ 'ਚ ਕੋਈ ਪਰੇਸ਼ਾਨੀ ਨਾ ਆਵੇ। ਦੂਸਰਾ ਦੱਸਿਆ ਜਾ ਰਿਹਾ ਵੀ ਜਿਹੜੇ ਆਰਥਿਕ ਗਤੀਵਿਧੀਆਂ ਵਾ ਉਹਨਾਂ 'ਚ ਸੌਖ ਰਵੇ। ਅਸਲ 'ਚ ਜੋ ਜਿਹੜਾ ਫੌਜ ਵਾਲਾ ਦੱਸਿਆ ਜਾ ਰਿਹਾ, ਉਹ ਤੇ ਪਹਿਲਾਂ ਵੀ ਸੜਕਾਂ ਬਣੀਆਂ ਹੋਈਆਂ ਬਾਰਡਰ ਦੇ ਨਾਲ ਨਾਲ, ਬਹੁਤ ਸੜਕਾਂ ਬਾਰਡਰ ਨੂੰ ਜਾਣ ਵਾਲੀਆਂ ਬਹੁਤ ਸੜਕਾਂ, ਕੋਈ ਦਿੱਕਤ ਨਹੀਂ ਹੈਗੀ। ਪਰ ਅਸਲ ਦੇ ਵਿੱਚ ਜਿਹੜੀ ਆਰਥਿਕ ਗਤੀਵਿਧੀਆਂ ਵਾ, ਇਹੀ ਇਹੀ ਰੌਲਾ। ਜਿਹੜੀਆਂ ਆਰਥਿਕ ਗਤੀਵਿਧੀਆਂ ਉਹ ਦੇਸ਼ 'ਚ ਚਲਾਉਣ ਦੀ ਗੱਲ ਨਹੀਂ ਹੈਗੀ। ਇਹ ਭਾਰਤਮਾਲਾ ਪ੍ਰੋਜੈਕਟ ਜੋੜ ਕੇ ਅੱਗੇ ਪਾਕਿਸਤਾਨ, ਗਾਂਹ ਮੱਧ ਏਸ਼ੀਆ, ਗਾਂਹ ਯੂਰਪ, ਗਾਂਹ ਅਮਰੀਕਾ ਤੱਕ ਖੜਨਾ ਆ। ਪਿਛਲੇ ਦਿਨੀਂ ਸੱਤ ਜੀ ਦੇਸ਼ਾਂ ਦੀ ਜਿਹੜੀ ਮੀਟਿੰਗ ਹੋਈ ਆ ਇਟਲੀ ਦੇ ਵਿੱਚ, ਉਹਦੇ ਵਿੱਚ ਨਾ ਪਾਸ ਕੀਤਾ ਵੀ ਜਿਹੜੇ ਵੀ ਇਹ ਪ੍ਰੋਜੈਕਟ ਚੱਲ ਰਿਹਾ ਦੁਨੀਆ 'ਚ ਜਾਂ ਭਾਰਤ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ, ਉਹਨਾਂ ਨੂੰ ਜਲਦ ਮੁਕੰਮਲ ਕੀਤਾ ਜਾਵੇ ਤਾਂ ਜੋ ਜੋ ਉਹ ਸੱਤ ਜੀ ਦੇਸ਼ਾਂ ਜਿਹੜੀਆਂ ਚੀਜ਼ਾਂ ਬਣ ਰਹੀਆਂ, ਉੱਥੋਂ ਦੇ ਕਾਰਪੋਰੇਟ ਬਣਾ ਰਹੇ ਆ, ਸਨਅਤਕਾਰ ਬਣਾ ਰਹੇ ਆ, ਉਹ ਚੀਜ਼ਾਂ ਭਾਰਤ ਦੇ ਵਿੱਚ ਆਣ ਕੇ ਵਿਕਣ। ਉਹਦੇ ਬਾਅਦ ਸਰਕਾਰ ਬੜਾ ਕੁਝ ਕਰ ਰਹੀ ਆ, ਇਹ ਆਪਣਾ ਉਹਨਾਂ ਨੂੰ ਛੋਟਾਂ ਦੇ ਰਹੀ ਹੈ, ਟੈਕਸ ਛੋਟਾਂ ਦੇ ਰਹੀ ਹੈ, ਖੁੱਲ੍ਹੀ ਮੰਡੀ ਵਾਸਤੇ ਇਹ ਸਾਰਾ ਬਣ ਰਿਹਾ ਤੇ ਉਹਦੇ ਲਈ ਇਹ ਭਾਰਤਮਾਲਾ ਪ੍ਰੋਜੈਕਟ ਸ਼ੁਰੂ ਕੀਤੇ ਗਏ ਆ ਦੇਸ਼ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਸਥਿਤੀ ਹੈ? ਪੰਜਾਬ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਅਜੇ ਕਿਸਾਨ ਇੰਨੇ ਜਾਗਰਤ ਨਹੀਂ, ਨਾ ਹੀ ਕਿਸਾਨ ਜਥੇਬੰਦੀਆਂ ਇੰਨੀਆਂ ਅਜੇ ਸੰਗਠਿਤ ਹੈ ਜਾਂ ਉਹਨਾਂ 'ਚ ਜਾਨ ਹੈ।
ਕਿ ਉਹ ਇਹ ਗੱਲ ਕਹਿਣ ਲੋਕਾਂ ਨੂੰ ਜਾਗਰਤ ਕਰਕੇ ਭਈ ਭਾਰਤਮਾਲਾ ਪ੍ਰੋਜੈਕਟ ਵਾਸਤੇ ਸੜਕਾਂ ਆਪਣੇ ਜ਼ਮੀਨਾਂ ਨਹੀਂ ਦੇਣੀਆਂ। ਇਹ ਗੱਲ ਅਜੇ ਕਿਤੇ ਨਹੀਂ ਪੰਜਾਬ 'ਚ ਆ ਰਹੀ, ਜਦੋਂ ਕਿ ਗੱਲ ਇਹੀ ਹੋਣੀ ਚਾਹੀਦੀ ਹੈ, ਗੱਲ ਇਹੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਆ, ਇਹ ਜਿਹੜਾ ਦੱਸ ਰਿਹਾ ਵੀ ਇਹ ਵਿਕਾਸ ਹੈ ਜੀ। ਕੁਝ ਲੋਕ ਬੁੱਧੀਜੀਵੀ ਦੱਸ ਰਹੇ, ਕੁਝ ਲੋਕ ਸਰਕਾਰ ਤੇ ਦੱਸ ਹੀ ਰਹੀ ਹੈ ਵੀ ਇਹਦੇ ਨਾਲ ਦੇਸ਼ ਦਾ ਵਿਕਾਸ ਹੋਣਾ। ਅਸਲ 'ਚ ਇਹ ਵਿਕਾਸ ਨਹੀਂਗਾ, ਇਹ ਲੋਕਾਂ ਦਾ ਵਿਨਾਸ਼ ਹੈ, ਪਿੰਡਾਂ ਦਾ ਵਿਨਾਸ਼ ਹੈ। ਇਹ ਲੋਕਾਂ ਨੂੰ ਜੇ ਗੱਲ ਸਮਝ ਆਵੇ ਫਿਰ ਇਹ ਜ਼ਮੀਨਾਂ ਦੇਣ ਤੋਂ ਨਾ ਕਰਨੀ ਚਾਹੀਦੀ ਸੀ, ਪਰ ਉਹ ਤੇ ਨਹੀਂ ਗੱਲ ਬਣੀ। ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਬਣ ਰਹੀਆਂ ਵਾ, ਇਹ ਕੋਈ ਅਠੱਤੀ ਪ੍ਰੋਜੈਕਟ ਸੀ ਜਿਹ 'ਚੋਂ ਤੀਹ ਬਣ ਰਹੇ ਆ। ਉਹਨਾਂ ਤੀਹਾਂ ਦੇ ਵਿੱਚ ਸੋਲਾਂ ਸੌ ਅਠਾਈ ਕਿਲੋਮੀਟਰ ਸੜਕਾਂ ਵਾ ਜਿਹੜੀਆਂ ਬਣ ਰਹੀਆਂ, ਜਿਹਦੇ ਚੋਂ ਗਿਆਰਾਂ ਸੌ ਕਿਲੋਮੀਟਰ ਜਿਹੜੀਆਂ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ ਪੰਜ ਸੌ ਅਠਾਈ ਜਿਹੜੀਆਂ ਗਿਆਰਾਂ ਸੌ ਕਿਲੋਮੀਟਰ ਆ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ ਪੰਜ ਸੌ ਅਠਾਈ ਜਿਹੜੀਆਂ ਉਹ ਬਰਾਊਨ ਫੀਲਡ ਦੇ ਵਿੱਚ ਆ। ਗਰਾਊਂਡ ਗ੍ਰੀਨ ਫੀਲਡ ਦਾ ਮਤਲਬ ਆ ਜਿਹਦੇ ਤੇ ਪੁਲ ਬਣ ਰਹੇ, ਤੇ ਜਿਹੜੀਆਂ ਬਰਾਊਨ ਫੀਲਡ ਆ ਉਹਦੇ ਵਿੱਚ ਇਹ ਆ ਵੀ ਸੜਕਾਂ ਜਿਹੜੀਆਂ ਚਾਰ ਲਾਈਨ ਛੇ ਲਾਈਨ ਚੌੜੀਆਂ ਕਰਨੀਆਂ। ਇਸ ਤਰੀਕਾ ਦਾ ਇਹ ਪ੍ਰੋਜੈਕਟ ਆ। ਇਸ ਪ੍ਰੋਜੈਕਟ ਦੇ ਵਿੱਚ ਪੰਜਾਬ ਦੇ ਹਰਿਆਣੇ 'ਚ ਜਾਂ ਪਿੱਛੇ ਰਾਜਸਥਾਨ ਜਾਂ ਬਾਕੀ ਸੂਬਿਆਂ 'ਚ ਤੇ ਕੋਈ ਦਿੱਕਤ ਨਹੀਂ ਉਹਨਾਂ ਨੂੰ ਬਹੁਤੀ ਆਈ, ਕਿਉਂਕਿ ਉੱਥੇ ਉਹਨਾਂ ਨੇ ਕੀਤਾ ਕਿ ਜਿਹੜਾ ਦੋ ਹਜ਼ਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਲੈਂਡ ਐਕੁਜੀਸ਼ਨ ਐਕਟ ਬਣਿਆ ਸੀ, ਉਹ ਜਿਹੜਾ ਉਹਦੇ ਵਿੱਚ ਜੋ ਵੀ ਜਿਹੜਾ ਆਪਣਾ ਉਹ ਉਹਦੇ ਜੋ ਮੰਗਾਂ ਸੀਗੀਆਂ ਉਹ ਕੇਂਦਰ ਸਰਕਾਰ ਤੇ ਭਾਵੇਂ ਉਹਦੀ ਤਬਦੀਲੀ ਨਹੀਂ ਕਰ ਸਕਿਆ, ਜੋ ਰਾਜ ਸਭਾ 'ਚ ਪਾਸ ਨਹੀਂ ਹੋ ਸਕਿਆ, ਪਿਆ ਹੋਇਆ ਵਾ। ਪਰ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਵਾ, ਉਹਨਾਂ ਨੇ ਉਸ ਭੂਮੀ ਗ੍ਰਹਿਣ ਐਕਟ ਦੇ ਵਿੱਚ ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਵਾ, ਉਹ ਸੋਧਾਂ ਕਰ ਲਈਆਂ ਆਪਣੇ ਹਿਸਾਬ ਨਾਲ, ਉਹਨਾਂ 'ਚ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ। ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਤੇਰਾਂ ਵਾਲਾ ਹੀ ਅਜੇ ਐਕਟ ਲਾਗੂ ਆ, ਜਿਹੜਾ ਅਸਲ ਐਕਟ ਹੈ, ਜਿਹਦੀ ਇਹ ਮੰਗ ਵੀ ਕਰ ਰਿਹਾ ਵੀ ਦੋ ਹਜ਼ਾਰ ਤੇਰਾਂ ਵਾਲੇ ਐਕਟ 'ਚ ਜਿਹੜੀਆਂ ਦੋ ਹਜ਼ਾਰ ਪੰਦਰਾਂ 'ਚ ਜਾਂ ਰਾਜਾਂ ਨੇ ਸੋਧਾਂ ਕੀਤੀਆਂ ਉਹ ਰੱਦ ਕੀਤੀਆਂ ਜਾਣ। ਉਹਦਾ ਬਿਲਕੁਲ ਸਰੂਪ ਬਦਲ ਰਿਹਾ ਦੋ ਹਜ਼ਾਰ ਤੇਰਾਂ ਐਕਟ ਦਾ। ਉਹ ਦੋ ਹਜ਼ਾਰ ਤੇਰਾਂ ਐਕਟ ਦੇ ਵਿੱਚ ਹੈ ਕੀ ਆ ਕਿ ਅੱਸੀ ਪਰਸੈਂਟ ਲੋਕਾਂ ਦੀ ਪਿੰਡਾਂ ਵਾਲਿਆਂ ਦੀ ਸਹਿਮਤੀ ਚਾਹੀਦੀ, ਕੋਈ ਵੀ ਸੜਕ ਵਾਸਤੇ ਥਾਂ ਲੈਣੀ, ਕਾਹਦੇ ਵਾਸਤੇ ਵੀ ਲੈਣੀ, ਜ਼ਮੀਨ ਐਕਵਾਇਰ ਕਰਨੀ ਹੈ, ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਚਾਹੀਦੀ ਆ ਉਹਦੇ ਵਾਸਤੇ। ਜੇ ਅੱਸੀ ਪਰਸੈਂਟ ਲੋਕਾਂ ਦੀ ਨਹੀਂ ਸਹਿਮਤੀ ਤਾਂ ਉਹ ਪ੍ਰੋਜੈਕਟ ਨਹੀਂ ਲੱਗ ਸਕਦਾ। ਇਹਦੇ ਨਾਲ ਉਹਦਾ ਜਿਹੜੀਆਂ ਸੜਕਾਂ ਬਣਨੀਆਂ ਉਹਨਾਂ ਦਾ ਸਮਾਜਿਕ ਪ੍ਰਭਾਵ ਲੋਕਾਂ ਤੇ ਕੀ ਪੈਣਾ ਵਾ, ਕਿਸਾਨਾਂ ਤੇ, ਮਜ਼ਦੂਰਾਂ ਤੇ, ਜਾਂ ਜਿਹੜੇ ਛੋਟੇ ਦੁਕਾਨਦਾਰ ਆ ਜਾਂ ਕਿੱਤਾ ਕਰਦੇ ਹੋਰ ਲੋਕ, ਉਹਨਾਂ ਦਾ ਸਮਾਜਿਕ ਪ੍ਰਭਾਵ ਕੀ ਆ, ਨਾਲ ਇਸ ਤੇ ਵਾਤਾਵਰਨ ਤੇ ਕੀ ਪ੍ਰਭਾਵ ਪੈਣੇ ਆ, ਕਿੰਨੇ ਰੁੱਖ ਵੱਢੇ ਜਾਣੇ ਆ, ਕੀ ਉਹਨਾਂ ਦਾ ਕਿੰਨਾ ਪ੍ਰਭਾਵ ਪਊਗਾ, ਵਾਤਾਵਰਨ ਗੰਧਲਾ ਹੋਊਗਾ, ਕੀ ਹੋਊਗਾ ਕੀ ਨਹੀਂ ਹੋਊਗਾ, ਇਹ ਸਾਰੇ ਉਹਦੇ ਵਿੱਚ ਲਿਖੇ ਹੋਏ ਆ। ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਭੂਮੀ ਗ੍ਰਹਿਣ ਐਕਟ ਹੈ, ਉਹ ਵੀ ਉਹਨੂੰ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰ ਰਹੀ। ਨਾ ਸਮਾਜਿਕ ਪ੍ਰਭਾਵ ਲੋਕਾਂ ਦੇ ਕਰਨ ਵਾਸਤੇ ਕੋਈ ਨੀਤੀ ਬਣਾਈ ਜਾ ਰਹੀ ਆ ਤੇ ਨਾ ਹੀ ਵਾਤਾਵਰਨ 'ਚ ਕੀ ਵਿਗਾੜ ਪੈਦਾ ਹੋਣੇ ਇਹਨਾਂ ਸੜਕਾਂ ਨਾਲ, ਨਾ ਉਹਦੇ ਬਾਰੇ ਕੋਈ ਜਿਹੜੇ ਆ ਸਰਵੇ ਕੀਤੇ ਜਾ ਰਹੇ ਆ ਜਾਂ ਕੋਈ ਜਿਹੜੇ ਆਪਣਾ ਹੈਗਾ ਵਾ ਕੋਈ ਸਰਕਾਰ ਉਹਦੇ ਵਾਸਤੇ ਕੋਈ ਨੀਤੀ ਸਾਹਮਣੇ ਆ ਰਹੀ ਹੈ ਪੰਜਾਬ ਸਰਕਾਰ। ਇਸ ਦੇ ਨਾਲ ਜੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਉੱਥੇ ਵੀ ਉਹਨਾਂ ਨੇ ਕਈ ਥਾਈਂ ਆਪਣਾ ਐਡਜਸਟਮੈਂਟ ਕਰਕੇ ਜਾਂ ਕਿਸ ਤਰੀਕੇ ਨਾਲ ਧੱਕੇ ਨਾਲ ਸੜਕਾਂ ਕੱਢੀਆਂ, ਪਰ ਚਾਰ ਜ਼ਿਲ੍ਹਿਆਂ 'ਚ ਇਹ ਵੇਲੇ ਵੱਡਾ ਵਿਰੋਧ ਹੈ, ਜਿਹ 'ਚ ਲੁਧਿਆਣਾ ਵੀ ਆ, ਜਿਹਦੇ ਵਿੱਚ ਗੁਰਦਾਸਪੁਰ ਆ, ਜਿਹਦੇ ਵਿੱਚ ਤਰਨਤਾਰਨ ਆ, ਜਿਹਦੇ 'ਚ ਅੰਮ੍ਰਿਤਸਰ ਦਾ ਵੀ ਕੁਝ ਹਿੱਸਾ ਵਾ ਤੇ ਕਪੂਰਥਲੇ ਦਾ ਵੀ ਕੁਝ ਹਿੱਸਾ ਹੈਗਾ। ਇਹਨਾਂ ਸਾਰਿਆਂ ਥਾਵਾਂ ਤੇ, ਬਹੁਤਿਆਂ ਥਾਵਾਂ ਤੇ, ਸਾਰੇ ਚਾਰ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰਕੇ ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ ਤੇ ਕਪੂਰਥਲੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ ਉਹ ਲੋਕਾਂ ਦੀ ਅਗਵਾਈ ਕਰ ਰਹੀ ਹੈ। ਉਹ ਲੋਕਾਂ ਦੀ ਅਗਵਾਈ ਕਰ ਰਹੀ ਆ ਵੀ ਇਹ ਜਿਹੜੀਆਂ ਜ਼ਮੀਨਾਂ ਵਾ, ਇਹ ਸਾਰੇ ਪੰਜਾਬ 'ਚ ਇੱਕੋ ਜਿਹੀਆਂ ਜ਼ਮੀਨਾਂ ਜਿਹੜੀਆਂ ਉਹ ਲਈਆਂ ਜਾ ਰਹੀਆਂ, ਐਕਵਾਇਰ ਕੀਤੀਆਂ ਜਾ ਰਹੀਆਂ, ਉਹਨਾਂ ਦੇ ਰੇਟ ਇੱਕ ਹੋਣੇ ਚਾਹੀਦੇ। ਇਹ ਕੀ ਹੋਇਆ, ਕਿਤੇ ਪੱਚੀ ਲੱਖ ਦੇ ਦਿੱਤਾ, ਕਿਤੇ ਤੀਹ ਲੱਖ, ਕਿਤੇ ਪੈਂਤੀ ਲੱਖ, ਕਿਤੇ ਪੰਜਾਹ ਲੱਖ ਦੇ ਦਿੱਤਾ, ਕਿਤੇ ਅਠਤਾਲੀ ਲੱਖ ਦੇ ਦਿੱਤਾ, ਕਿਤੇ ਸੱਠ ਲੱਖ ਦੇ ਦਿੱਤਾ, ਕਿਤੇ ਇਹ ਤੋਂ ਵੀ ਜ਼ਿਆਦਾ ਦੇ ਦਿੱਤਾ। ਇਹ ਕਿਹੜਾ ਤਰੀਕਾ ਵਾ? ਇਹ ਲੋਕਾਂ ਨਾਲ ਵਿਤਕਰਾ ਕਿਉਂ ਹੋ ਰਿਹਾ? ਲੋਕਾਂ ਦੀ ਲੁੱਟ ਕਿਉਂ ਹੋ ਰਹੀ ਹੈ? ਇਹ ਸਵਾਲ ਉਠਾ ਕੇ ਅਸੀਂ ਮੂਵਮੈਂਟ ਕਰ ਰਹੇ ਹਾਂ, ਜਿਹੜੀ ਬੜੀ ਬੜੀ ਮੂਵਮੈਂਟ ਹੋਈ ਆ, ਬੜੇ ਬੜੇ ਸਰਕਾਰ ਦੇ ਨਾਲ ਜਿਹੜੇ ਆ ਖਹਿਬਾਜੀ ਹੋਈ ਆ, ਗ੍ਰਿਫਤਾਰੀਆਂ ਵੀ ਹੋਈਆਂ ਵਾ, ਕਈ ਥਾਵਾਂ ਤੇ ਲਾਠੀ ਚਾਰਜ ਹੋਏ, ਟੱਕਰਾਂ ਹੋਈਆਂ ਸਰਕਾਰ ਦੇ ਨਾਲ ਗੁਰਦਾਸਪੁਰ 'ਚ, ਬਾਕੀ ਜ਼ਿਲ੍ਹਿਆਂ ਦੇ ਵਿੱਚ ਤੰਬੂ ਲੱਗੇ ਹੋਏ ਆ। ਕਪੂਰਥਲੇ ਦੇ ਵਿੱਚ ਉਹ ਉਹ ਆਪਣਾ ਕੋਟ ਕਰਾਰ ਖਾਂ ਪਿੰਡ ਆ ਕਰਤਾਰਪੁਰ ਦੇ ਲਾਗੇ, ਕਪੂਰਥਲਾ ਜ਼ਿਲ੍ਹਾ ਪੈਂਦਾ, ਉੱਥੇ ਤੰਬੂ ਲਾ ਕੇ ਸਾਡੇ ਕਿਸਾਨ ਸੜਕ ਜਿਹੜੀ ਆ ਭਾਰਤਮਾਲਾ ਪ੍ਰੋਜੈਕਟ ਦੀ ਰੋਕ ਕੇ ਬੈਠੇ ਹੋਏ, ਆਪਣੀ ਮੰਗ ਕਰ ਰਿਹਾ ਵੀ ਸਾਨੂੰ ਜਿਹੜਾ ਵਾ ਸਾਨੂੰ ਜਿਹੜਾ ਸਾਨੂੰ ਵਾਜਬ ਰੇਟ ਜੋ ਦੋ ਹਜ਼ਾਰ ਤੇਰਾਂ ਭੂਮੀ ਗ੍ਰਹਿਣ ਐਕਟ ਆ ਉਹਦੇ ਅਨੁਸਾਰ ਦਿੱਤਾ ਜਾਵੇ। ਹੁਣ ਉਹ ਭੂਮੀ ਗ੍ਰਹਿਣ ਐਕਟ ਕੀ ਕਹਿੰਦਾ? ਉਹ ਕਹਿੰਦਾ ਵੀ ਚਾਰ ਗੁਣਾ ਜੋ ਰੇਟ ਚੱਲਦਾ ਵੀ ਆਪਣਾ ਬਾਜ਼ਾਰ ਦੇ ਵਿੱਚ, ਉਹਦਾ ਚਾਰ ਗੁਣਾ ਦਿੱਤਾ ਜਾਵੇ। ਇਹ ਤਾਂ ਸਰਕਾਰ ਕੀ ਕਰ ਰਹੀ ਹੈ? ਸਰਕਾਰ ਇਹ ਕਰ ਰਹੀ ਆ ਜੋ ਡੀਸੀ ਰੇਟ ਆ, ਹੁਣ ਡੀਸੀ ਰੇਟ ਵੱਖ ਵੱਖ ਜ਼ਿਲ੍ਹਿਆਂ 'ਚ ਵੱਖੋ ਵੱਖ ਆ। ਉਹ ਡੀਸੀ ਰੇਟ ਜਿਹੜੇ ਆ ਉਹਨਾਂ ਦੇ ਮੁਤਾਬਕ ਰਜਿਸਟਰੀਆਂ ਹੁੰਦੀਆਂ ਵੀ ਨਹੀਂ ਗੀਆਂ, ਉਹ ਤੋਂ ਘੱਟ ਹੁੰਦੀਆਂ, ਕਿਉਂਕਿ ਸਾਰੀਆਂ ਹੀ ਚੋਰ ਮੋਰੀਆਂ, ਭ੍ਰਿਸ਼ਟਾਚਾਰ ਦੇ ਅੱਡੇ ਬਣੇ ਹੋਏ ਤਹਿਸੀਲਾਂ, ਸਾਰਾ ਢਾਂਚਾ ਜਿਹੜਾ ਡਿਪਟੀ ਕਮਿਸ਼ਨਰਾਂ ਦਾ ਪੰਜਾਬ ਦੇ ਵਿੱਚ, ਥੱਲੇ ਤਹਿਸੀਲਾਂ ਦਾ, ਸਾਰਾ ਹੀ ਭ੍ਰਿਸ਼ਟ ਐਸਡੀਐਮ ਦਾ, ਸਭ ਉੱਥੇ ਵੱਡੀਆਂ ਵੱਡੀਆਂ ਰਿਸ਼ਵਤਖੋਰੀਆਂ ਚੱਲ ਰਹੀਆਂ। ਜਿਹੜਾ ਇਮਾਨਦਾਰੀਆਂ ਦਾ ਇਹ ਭਗਵੰਤ ਮਾਨ ਪੇ ਕੱਟੜ ਇਮਾਨਦਾਰ ਸਰਕਾਰ ਚੱਲ ਰਿਹਾ, ਕੋਈ ਮਟ ਕੱਟੜ ਇਮਾਨਦਾਰ ਸਰਕਾਰ ਨਹੀਂ। ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਸਤੱਤਰ ਸਾਲ ਚੱਲ ਰਹੀਆਂ, ਜਾਂ ਬਾਦਲ ਸਾਹਿਬ ਦੀ ਸਰਕਾਰ ਪੰਦਰਾਂ ਸਾਲ ਚੱਲੀ ਆ ਪਿਛਲੇ ਸਮੇਂ ਦੇ ਵਿੱਚ, ਜਾਂ ਦਸ ਸਾਲ ਆਪਣੀ ਅਮਰਿੰਦਰ ਦੀ ਚੱਲੀ ਹੈ, ਜਾਂ ਪੰਜ ਸਾਲ ਇਹ ਤੋਂ ਪਹਿਲਾਂ ਆਪਣੀ ਬੇਅੰਤ ਦੀ ਚੱਲੀ ਆ, ਪਚਾਨਵੇਂ ਤੋਂ ਲੈ ਕੇ ਹੁਣ ਤੱਕ ਤੀਹ ਸਾਲ ਹੋ ਗਏ, ਸਭ ਭ੍ਰਿਸ਼ਟਾਚਾਰ ਦੇ ਅੱਡੇ, ਸਾਰੇ ਦਫ਼ਤਰ ਬਣੇ ਹੋਏ, ਸਭ ਪੈਸਾ ਥੱਲੋਂ ਲੈ ਕੇ ਉੱਪਰ ਤੱਕ ਚੜ੍ਹ ਰਿਹਾ, ਲੁੱਟ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਇਹ ਭਾਰਤ ਜਿਹੜੀਆਂ ਇਹ ਸੜਕਾਂ ਐਕਵਾਇਰ ਕਰਨ ਦੇ ਮਾਮਲੇ 'ਚ ਹੈ, ਇੱਥੇ ਵੀ ਉਹਨਾਂ ਕਿਸਾਨਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ, ਬਹੁਤ ਵੱਡੀ ਲੁੱਟ ਜਿਹੜੀ ਅਫਸਰਸ਼ਾਹੀ ਕਰ ਰਹੀ ਹੈ, ਉਹਨਾਂ ਦਾ ਭੋਲੇਪਨ ਨੂੰ ਲੈ ਕੇ, ਉਹਨਾਂ ਨੂੰ ਉਹਨਾਂ ਦੀ ਅਗਿਆਨਤਾ ਨੂੰ ਲੈ ਕੇ, ਉਹਨਾਂ ਦੀ ਅਣਜਾਣਤਾ ਨੂੰ ਲੈ ਕੇ ਬਹੁਤ ਵੱਡੀ ਲੁੱਟ ਚੱਲ ਰਹੀ ਹੈ। ਹੁਣ ਹੁੰਦਾ ਕੀ ਆ ਵੀ ਡੀਸੀ ਰੇਟ ਜਦੋਂ ਇੰਨੇ ਘੱਟ, ਡੀਸੀ ਰੇਟ ਦੇ ਹਿਸਾਬ ਨਾਲ ਜਿਹੜੇ ਆ ਉਹ ਰਜਿਸਟਰੀਆਂ ਹੁੰਦੀਆਂ ਨਹੀਂ, ਡੀਸੀ ਰੇਟ ਘੱਟ ਆ, ਉਹਦੇ ਹਿਸਾਬ ਨਾਲ ਚਾਰ ਗੁਣਾ ਗਿਣਦੇ ਆ, ਉਹਦੇ ਹਿਸਾਬ ਨਾਲ ਰੇਟ ਬਿਲਕੁਲ ਘੱਟ ਰਹਿ ਜਾਂਦਾ, ਫਿਰ ਉਹ 'ਚ ਤੀਹ ਪਰਸੈਂਟ ਜੜਾ ਭੱਟਾ ਪਾ ਕੇ ਉਹ ਥੋੜ੍ਹਾ ਬੜਾ ਬਣਦਾ। ਇਹ ਤੋਂ ਇਹਦਾ ਹੱਲ ਕੀ ਆ? ਆ ਕੱਲ੍ਹ ਪਰਸੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ, ਉਤੋਂ ਇਹਨੂੰ ਜਿਹੜਾ ਉਹਨਾਂ ਨੇ ਕਿਹੜਾ ਕੇਂਦਰੀ ਮੰਤਰੀ ਆ ਸੜਕੀ ਆਵਾਜਾਈ ਦਾ ਆਪਣਾ ਨਿਤਿਨ ਗਡਕਰੀ, ਉਹਨਾਂ ਨੇ ਇੱਥੇ ਸੱਦ ਕੇ ਇਹਨਾਂ ਦੇ ਮੰਤਰੀ ਨੂੰ, ਜਿਹੜਾ ਈਟੀਓ ਆ ਭਜਨ ਸਿੰਘ, ਉਹਨੂੰ ਸੱਦ ਕੇ ਉੱਥੇ ਉਹਨਾਂ ਨੇ ਕਿਹਾ ਵੀ ਭਾਈ ਤੇਰੇ ਆ ਜਿਹੜੇ ਆ ਆ ਪ੍ਰੋਜੈਕਟ ਰੁਕੇ ਹੋਏ ਤੇ ਉਹਨਾਂ ਨੂੰ ਚਾਲੂ ਕਰ। ਤੇ ਭਗਵੰਤ ਮਾਨ ਉਦੋਂ ਦਾ ਲਗਾਤਾਰ ਪੱਬਾਂ ਪਾ ਰਿਹਾ, ਮੁੱਖ ਮੰਤਰੀ ਪੰਜਾਬ। ਉਹ ਕੀ ਕਹਿ ਰਿਹਾ ਕਿ ਮੈਂ ਸਾਰਿਆਂ ਨੂੰ ਮਿਲੂੰਗਾ ਜੀ, ਸਾਰੇ ਖਪਤ ਜਿੰਨੇ ਵੀ ਜ਼ਮੀਨਾਂ ਵਾਲੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ, ਉਹਨਾਂ ਨੂੰ ਜ਼ਮੀਨਾਂ ਨੂੰ ਮਿਲੂੰਗਾ ਜੀ, ਤੇ ਇਹ ਵਿਕਾਸ ਦਾ ਜੀ, ਇਹ ਵਿਕਾਸ ਨਹੀਂ ਰੁਕਣਾ ਚਾਹੀਦਾ, ਫਲਾਣੇ ਠੀਕ ਹੈ। ਅਸੀਂ ਮੁੱਖ ਮੰਤਰੀ ਨੂੰ ਇਹ ਗੱਲ ਕਹਿੰਦੇ ਆ, ਮਾੜੀ ਮੋਟੀ ਅਸੈਸਮੈਂਟ ਕਰਾ। ਉਹਦਾ ਦੋ ਹਜ਼ਾਰ ਤੇਰਾਂ ਐਕਟ ਆ, ਅਜੇ ਉਹ ਚ ਪੰਜਾਬ 'ਚ ਉਸ ਤਰ੍ਹਾਂ ਹੀ ਲਾਗੂ ਆ, ਉਹ ਉਹ 'ਚ ਕੋਈ ਤਬਦੀਲੀ ਨਹੀਂ ਹੈਗੀ। ਉਹ 'ਚ ਸਮਾਜਿਕ ਪ੍ਰਭਾਵ ਇਹਦੇ ਨਾਲ ਕੀ ਪੈ ਰਿਹਾ ਸੜਕਾਂ ਤੇ, ਉਹਦੀ ਅਸੈਸਮੈਂਟ ਕਰਾ। ਜਿਹੜਾ ਵਾਤਾਵਰਨ ਤੇ ਕੀ ਪ੍ਰਭਾਵ ਰਿਹਾ, ਉਹਦੀ ਅਸੈਸਮੈਂਟ ਕਰਾ। ਉਹਦੇ ਨਾਲ ਜਿਹੜਾ ਉਹਦੇ ਵਿੱਚ ਲਿਖਿਆ ਆ ਵੀ ਬਾਜ਼ਾਰੀ ਰੇਟ ਨਾਲੋਂ ਚਾਰ ਗੁਣਾ ਦੇਣਾ ਵਾ, ਉਹਦੇ ਨਾਲ ਤੀਹ ਪਰਸੈਂਟ ਜਿਹੜਾ ਭੱਤਾ, ਜਿਹੜੇ ਉੱਥੇ ਮਜ਼ਦੂਰ ਆ ਉਹਨਾਂ ਪਿੰਡਾਂ 'ਚ, ਉਹਨਾਂ ਤੇ ਕੀ ਪ੍ਰਭਾਵ ਪੈਣਾ, ਉਹਨਾਂ ਨੂੰ ਮੁਆਵਜ਼ਾ ਦੇਣਾ ਵਾ, ਜਾਂ ਵਾਤਾਵਰਨ ਤੇ ਕੀ ਪ੍ਰਭਾਵ ਉਹਦਾ, ਉਹਦੇ ਬਾਰੇ ਕੀ ਕਰਨਾ ਵਾ, ਉਹ ਸਾਰੇ ਅਸੈਸਮੈਂਟ ਕਰਾ ਕੇ ਫਿਰ ਅਗਲੇ ਫੈਸਲੇ ਲਓ। ਫਿਰ ਤੁਸੀਂ ਕਰ ਸਕਦੇ ਜੋ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਏਜੰਡਾ ਲੈ ਕੇ ਆਓ ਬੇਸ ਰੇਟ ਦਾ, ਬੇਸਿਕ ਰੇਟ ਦਾ ਇੱਕ ਬੇਸਿਕ ਰੇਟ ਬਣਾ ਲਓ। ਡੀਸੀ ਰੇਟਾਂ ਨੂੰ ਛੱਡੋ ਪਾਸੇ, ਉਹਨਾਂ ਨਾਲ ਹੀ ਸਾਰਾ ਭੰਬਲ ਭੂਸਾ ਪਿਆ ਹੋਇਆ ਵਾ। ਬੇਸਿਕ ਰੇਟ ਬਣਾ ਲਓ, ਵਿਧਾਨ ਸਭਾ 'ਚ ਬੇਸਿਕ ਰੇਟ ਦਾ ਇੱਕ ਕਾਨੂੰਨ ਪਾਸ ਕਰ ਦਿਓ। ਪਿਆ ਬੇਸਿਕ ਰੇਟ ਆ, ਪਿਆ ਬੇਸਿਕ ਰੇਟ ਆ, ਆ ਜਾਇਜ਼ ਆ, ਪੰਜਾਹ ਲੱਖ ਆ, ਸੱਠ ਲੱਖ ਆ, ਕਿੰਨਾ ਵਾ, ਉਹ ਬੇਸਿਕ ਰੇਟ ਲੈ ਜਾਓ। ਉਹਦੇ ਵਿੱਚ ਫਿਰ ਤੀਹ ਪਰਸੈਂਟ ਉਜਾੜਾ ਭੱਤਾ ਪਾ ਕੇ, ਬਾਕੀ ਚੀਜ਼ਾਂ ਜਿਹੜੀਆਂ ਪਾ ਕੇ, ਜੋ ਵੀ ਦੋ ਹਜ਼ਾਰ ਤੇਰਾਂ ਐਕਟ 'ਚ ਲਾਗੂ ਆ, ਕਿਉਂਕਿ ਦੋ ਹਜ਼ਾਰ ਤੇਰਾਂ ਭੂਮੀ ਗ੍ਰਹਿਣ ਐਕਟ ਪੰਜਾਬ 'ਚ ਤਾਂ ਲਾਗੂ ਲਾਗੂ ਆ, ਉਹ 'ਤੇ ਕੋਈ ਰੋਕ ਹੀ ਨਹੀਂ ਹੈਗੀ। ਉਹਦੇ ਮੁਤਾਬਕ ਸਾਰੇ ਫੈਸਲੇ ਲੈ ਕੇ ਬੇਸਿਕ ਰੇਟ ਬਣਾ ਕੇ ਤੇ ਸਾਰੇ ਪੰਜਾਬ ਦੇ ਵਿੱਚ ਮਸਲਾ ਹੱਲ ਹੋ ਜਾਊਗਾ। ਇੱਕ ਰੇਟ ਬਣਾ ਦਿਓ, ਇੱਕ ਰੇਟ ਦੇ ਹਿਸਾਬ ਨਾਲ ਸਾਰੀ ਜਿਹੜੀ ਜ਼ਮੀਨ ਆ ਉਹ ਜਿਹੜੀ ਆਪਣੀ ਆ ਉਹ ਅਕਵਾਇਰ, ਉਹ ਉਸ ਹਿਸਾਬ ਨਾਲ ਲੋਕਾਂ ਨੂੰ ਪੈਸੇ ਮਿਲ ਜਾਣ ਤੇ ਕਿਸੇ ਨਾਲ ਵੀ ਵਿਤਕਰਾ ਨਾ ਹੋਵੇ, ਕਿਸੇ ਨਾਲ ਠੱਗੀ ਨਾ ਹੋਵੇ, ਕਿਸੇ ਨਾਲ ਠੋਰੀ ਨਾ ਹੋਵੇ। ਇਸ ਕਰਕੇ ਇਹ ਅਸੀਂ ਇਹ ਇਹ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਬੇਸਿਕ ਰੇਟ ਦਾ ਇੱਕ ਏਜੰਡਾ ਬਣਾ ਕੇ ਵਿਧਾਨ ਸਭਾ 'ਚੋਂ ਕਾਨੂੰਨ ਪਾਸ ਕਰਕੇ ਸਾਰਿਆਂ ਨੂੰ ਇੱਕੋ ਜਿਹੇ ਜਿਹੜੇ ਆ ਉਹ ਪੈਸੇ ਦਿੱਤੇ ਜਾਣ, ਤੀਹ ਪਰਸੈਂਟ ਜਿਹੜਾ ਪਾ ਭੱਤਾ ਪਾ ਕੇ। ਇੱਕ ਮਤਲਬ ਕਿ ਕਿਸੇ ਦੇ ਜਿਹੜੇ ਆ ਇਹ ਨਾ ਹੋਵੇ ਕਿ ਕਿਸੇ ਨੂੰ ਕੁਝ ਮਿਲੇ ਤੇ ਕਿਸੇ ਨੂੰ ਕੁਝ ਮਿਲੇ, ਕਿਸੇ ਨੂੰ ਕੁਝ ਮਿਲੇ। ਇਹ ਸਾਡੀ ਲੜਾਈ ਆ। ਤੇ ਜਾਇਜ਼ ਰੇਟ ਜਿਹੜੇ ਆ ਲੋਕਾਂ ਨੂੰ, ਜਿਸ ਤਰ੍ਹਾਂ ਕੋਈ ਅੱਸੀ ਲੱਖ, ਕਰੋੜ, ਸਵਾ ਕਰੋੜ ਜੋ ਪਹਿਲਾਂ ਮਿਲੇ ਆ, ਜਿਸ ਤਰ੍ਹਾਂ ਪਹਿਲਾਂ ਜਦੋਂ ਆ ਸੜਕਾਂ ਚੌੜੀਆਂ ਹੋਈਆਂ ਵਾ, ਜਿਹੜੀਆਂ ਨੈਸ਼ਨਲ ਹਾਈਵੇ ਵਾਲੀਆਂ ਹੋਈਆਂ ਵਾ, ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਹੋਈਆਂ ਉਸੇ ਤਰ੍ਹਾਂ ਕਰਨਾ। ਅਸਲ ਦੇ ਵਿੱਚ ਕੀ ਆ, ਮੁੱਖ ਮੰਤਰੀ ਸਾਹਿਬ ਤੇ ਬਾਕੀ ਸਾਰੇ ਪੰਜਾਬ ਵਾਸੀਆਂ ਨੂੰ ਮੇਰੀ ਅਪੀਲ ਆ, ਦੇਸ਼ ਵਾਸੀਆਂ ਨੂੰ ਅਪੀਲ ਆ, ਅਸਲ 'ਚ ਕੀ ਆ, ਇੱਥੇ ਟੋਲ ਪਲਾਜ਼ੇ ਲੱਗਣੇ, ਟੋਲ ਪਲਾਜ਼ੇ ਲੈ ਕੇ ਸੜਕਾਂ ਪ੍ਰਾਈਵੇਟ ਹੋਣੀਆਂ। ਇਹ ਵਿਕਾਸ ਕਿਸ ਤਰ੍ਹਾਂ ਵਾ? ਇਹ ਤਾਂ ਵਿਨਾਸ਼ ਆ। ਇਹ ਸਾਰਾ ਹੀ ਲੋਕਾਂ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਆਨੇ ਜੇ ਨਹੀਂ ਬਣਾਉਣੇ, ਕੇਂਦਰ ਸਰਕਾਰ ਦੀ ਰੱਦ ਕਰਨੇ ਤਾਂ ਰੱਦ ਕਰ ਦਿਓ। ਇਹ ਪੰਜਾਬ ਦਾ ਪੰਜਾਬ ਦਾ ਕਿਹੜਾ ਵਿਕਾਸ ਹੋ ਰਿਹਾ ਵੀ?
ਪੰਜਾਬ ਦਾ ਤੇ ਬੇੜਾ ਗਰਕ ਹੋ ਰਿਹਾ। ਲੋਕਾਂ ਦੀਆਂ ਜ਼ਮੀਨਾਂ ਦਾ ਕੀ ਹਾਲ ਬਣ ਰਿਹਾ ਵਾ। ਉੱਥੇ ਜਿਹੜੀਆਂ ਹੜ੍ਹ ਆ ਰਹੇ, ਇਹਦੇ ਨਾਲ ਉੱਚੋਂ ਰੁਕਾਵਟਾਂ ਪੈ ਗਈਆਂ, ਦਰਿਆਵਾਂ ਦੇ ਵਿੱਚ ਦੀ ਲੰਘਦੇ ਆ ਜਾਂ ਕਿਤੇ ਵੀ ਜਿਹੜੀਆਂ ਦਰਿਆਵਾਂ ਦੇ ਨਾਲ ਲੱਗਦੀ ਥਾਵਾਂ ਵਾ, ਉੱਥੋਂ ਜਦੋਂ ਪ੍ਰੋਜੈਕਟ ਲੰਘਦੇ ਉੱਥੇ ਉਹ ਰੁਕਾਵਟਾਂ ਪੈਂਦੀਆਂ। ਉਹਦੇ ਨਾਲ ਜਦੋਂ ਹੜ੍ਹ ਮੀਂਹ ਆਉਂਦੇ, ਉਹਦੇ ਨਾਲ ਹੜ੍ਹ ਹੜ੍ਹ ਆਉਂਦੇ। ਪੰਜਾਬ 'ਚ ਹੜ੍ਹ ਪਿਛਲੀ ਵਾਰੀ ਆਏ, ਇਸੇ ਕਰਕੇ ਜ਼ਿਆਦਾ ਨੁਕਸਾਨ ਹੋਏ ਆ। ਜਿੱਥੇ ਜਿੱਥੇ ਪ੍ਰੋਜੈਕਟ ਲੰਘ ਰਹੇ, ਉੱਥੇ ਜ਼ਿਆਦਾ ਨੁਕਸਾਨ ਹੋਏ ਆ। ਇਹ ਕਿਹੜਾ ਕਿਹੜਾ ਵਿਕਾਸ ਹੈ? ਵਿਨਾਸ਼ ਹੈ। ਇਸ ਕਰਕੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮੁੱਖ ਮੰਤਰੀ ਜੋ ਕਹਿ ਰਹੇ ਆ ਕਿ ਅਸੀਂ ਲੋਕਾਂ ਨੂੰ ਮਿਲਣਾ ਵਾ, ਮਿਲਣ ਲੋਕਾਂ ਨੂੰ ਜੀ ਸਦਕੇ, ਪਰ ਏਜੰਡਾ ਲਿਆ ਕੇ ਬੇਸਿਕ ਰੇਟ ਤੈਅ ਕਰਨ, ਉਹ ਵਿਧਾਨ ਸਭਾ 'ਚ ਪਾਸ ਕਰਨ, ਇੱਕੋ ਜਿਹਾ ਰੇਟ, ਵਾਜਬ ਰੇਟ ਸਾਰਿਆਂ ਦਾ, ਜਿਹਦੀ ਤਸੱਲੀ ਹੋਵੇ ਕਿਸਾਨ ਦੀ, ਉਹ ਰੇਟ ਕਿਸਾਨਾਂ ਨੂੰ ਜਿਹੜੇ ਆ ਉਹ ਕਰੋੜ ਦੇ ਰੁਪਈਏ ਦੇ ਲਾਗੇ ਬੰਨੇ ਇੱਕ ਏਕੜ ਦੇ ਜਿਹੜੇ ਆ ਉਹ ਤੈਅ ਕੀਤੇ ਜਾਣ, ਤੇ ਫਿਰ ਇਹ ਜ਼ਮੀਨਾਂ ਐਕਵਾਇਰ, ਫਿਰ ਫਿਰ ਇਹ ਜ਼ਮੀਨੀ ਪ੍ਰੋਜੈਕਟ ਹੈ ਜਿਹੜਾ ਭਾਰਤਮਾਲਾ ਵਾਲਾ, ਫਿਰ ਅੱਗੇ ਤੁਰੇ। ਨਹੀਂ ਤੇ ਜੇ ਕੇਂਦਰ ਸਰਕਾਰ ਰੱਦ ਕਰਦੀ ਆ ਤੇ ਕਰ ਦਿਓ, ਇਹਦੇ ਨਾਲ ਕੋਈ ਵਿਕਾਸ ਨਹੀਂ ਰੁਕਦਾ, ਅਸਲ 'ਚ ਵਿਨਾਸ਼ ਆ। ਜੇ ਕੋਈ ਵਿਕਾਸ ਕਰਨਾ ਵਾ ਤੇ ਕੁਦਰਤ ਦੇ ਨੇੜੇ ਜਾਓ ਤੇ ਜਿਹੜੀਆਂ ਕੁਦਰਤ ਪੱਖੀ ਨੀਤੀਆਂ ਵਾ ਉਹ ਲਾਗੂ ਕਰੋ, ਕਾਰਪੋਰੇਟ ਪੱਖੀਆਂ ਨੀਤੀਆਂ ਤੋਂ ਪਿਛਾਂਹ ਆਓ, ਜਿਹਦੇ ਵਾਸਤੇ ਤੁਸੀਂ ਆ ਨਹੀਂ ਜੋ ਰਹੇ। ਇਸ ਕਰਕੇ ਅਸੀਂ ਜਿੰਨਾ ਚਿਰ ਤੱਕ ਇਹ ਤੁਸੀਂ ਜਿਹੜੀਆਂ ਸੜਕਾਂ ਵਾ ਆਪਣੀਆਂ, ਜਿੰਨਾ ਚਿਰ ਪੂਰੇ ਰੇਟ, ਵਾਜਬ ਰੇਟ, ਬੇਸਿਕ ਰੇਟ ਬਣਾ ਕੇ ਵਿਧਾਨ ਸਭਾ 'ਚ ਪਾਸ ਕਰਕੇ ਕਿਸਾਨਾਂ ਨੂੰ ਦੇ ਰਹੇ ਹੁੰਦੇ, ਓਨਾ ਚਿਰ ਅਸੀਂ ਆਪਣੇ ਕਿਸਾਨਾਂ ਦੀ ਲੜਾਈ ਜਿਹੜੀ ਆ, ਜਿਨ੍ਹਾਂ ਨਾਲ ਧੱਕੇ ਹੋ ਰਹੇ ਆ, ਉਹਨਾਂ ਦੀ ਲੜਾਈ ਲੜਾਂਗੇ। ਦੂਸਰੀ ਗੱਲ, ਜਿਹੜੇ ਭ੍ਰਿਸ਼ਟਾਚਾਰ ਇੰਨਾ ਫੈਲਿਆ ਪਿਆ ਪੰਜਾਬ 'ਚ, ਜਿਹੜਾ ਤੁਸੀਂ ਆਂਹਦੇ ਹੋ ਕੱਟੜ ਇਮਾਨਦਾਰ ਆ, ਇਹ ਮੇਰੇ ਵੀਰੇ ਆਪਣਾ ਮੁੱਖ ਮੰਤਰੀ ਸਾਹਿਬ, ਇਸ ਤਰ੍ਹਾਂ ਹੱਲ ਨਹੀਂ ਹੋਣਾ। ਥੱਲੇ ਵੇਖ ਕੀ ਬਣ ਰਿਹਾ, ਬਹੁਤ ਤਬਾਹੀ, ਸਾਰੇ ਦਫ਼ਤਰਾਂ 'ਚ ਉਤਰਾ ਭ੍ਰਿਸ਼ਟ ਸਾਰਾ ਲਾਣਾ ਪਾਣਾ ਚੱਲ ਰਿਹਾ ਜੀ। ਜੋ ਸਾਡੀ ਅਸੈਸਮੈਂਟ ਆ, ਤੇਰਾਂ ਹਜ਼ਾਰ ਪਿੰਡਾਂ 'ਚੋਂ ਚਾਲੀ ਹਜ਼ਾਰ ਕਰੋੜ ਦੇ ਲਾਗੇ ਬੰਨੇ ਜਿਹੜੀ ਸਾਲ ਦੀ ਰਿਸ਼ਵਤ ਆ, ਉਹ ਇਹਨਾਂ ਦਫ਼ਤਰਾਂ ਰਾਹੀਂ ਥੱਲੇ ਤੋਂ ਲੈ ਕੇ ਥੱਲੜੀ ਪੌੜੀ ਤੋਂ ਲੈ ਕੇ ਉੱਪਰਲੀ ਪੌੜੀ ਤੱਕ ਜਾ ਰਹੀ ਆ। ਇਹਦੇ ਬਾਰੇ ਅਸੈਸਮੈਂਟ ਕਰਾਓ, ਸਰਵਾ ਕਰਾਓ ਤੇ ਆਪਣੇ ਲੋਕਾਂ ਨੂੰ ਜ਼ਿਆਦਾ ਲੋਕ ਸਰਕਾਰੀ ਦਫ਼ਤਰਾਂ 'ਚ ਖੱਜਲ ਖਰਾਬ ਹੋ ਰਹੇ ਆ, ਕੋਈ ਪੁੱਛਣ ਵਾਲਾ ਨਹੀਂ ਉਹਨਾਂ ਨੂੰ। ਤੇ ਇਸ ਕਰਕੇ ਜੇ ਤੁਸੀਂ ਲੋਕਾਂ ਦੀ ਕੋਈ ਆਂਹਦੇ ਜੋ ਕਿ ਸੇਵਾਦਾਰ ਸਰਕਾਰ ਆ, ਤੇ ਫਿਰ ਸੇਵਾਦਾਰ ਬਣ ਕੇ ਸਾਹਮਣੇ ਆਓ। ਜੋ ਇਹਦੀ ਤੇ ਲੋਕ ਬਹੁਤ ਕੁਝ ਸਾਰਾ ਕੁਝ ਵੇਖ ਰਹੇ ਆ, ਲੋਕ ਬਹੁਤ ਕੁਝ ਅੱਖਾਂ ਖੋਲ੍ਹ ਕੇ ਐ ਸਾਰੇ ਜਿਹੜੇ ਆ ਤੁਹਾਡੇ ਬਾਰੇ, ਇਹ ਪ੍ਰਬੰਧ ਬਾਰੇ ਸਾਰੇ ਹੀ ਉਹਨਾਂ ਨੂੰ ਜਿਹੜੀਆਂ ਵਾ ਉਹ ਅੰਦਾਜ਼ੇ ਲੱਗ ਰਹੇ ਆ। ਆਉਣ ਵਾਲੇ ਸਮੇਂ 'ਚ ਲੋਕ ਜਿੰਨੇ ਦੱਬੇ ਪਏ ਆ ਜਾਂ ਜਿੰਨੇ ਅਜੇ ਚੁੱਪ ਕੀਤੇ ਆ, ਉਹ ਇੱਕਦਮ ਲੋਕ ਜਥੇਬੰਦ ਹੋ ਕੇ ਉੱਠਣਗੇ ਤੇ ਫਿਰ ਸਾਰੇ ਸਾਡੇ ਕੋਲ ਹਿਸਾਬ ਲੈਣਗੇ। ਇਸ ਕਰਕੇ ਇਹ ਸਾਰੇ ਮਸਲਿਆਂ ਵਾਸਤੇ ਛੋੜ ਦਿਓ ਤੇ ਭਾਰਤਮਾਲਾ ਪ੍ਰੋਜੈਕਟ ਤੇ ਬਾਕੀ ਜਿਹੜੇ ਮਸਲੇ ਆ ਉਹ ਸਾਰੇ ਹੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।